ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਵਿੱਚ ਰੱਖਣ, ਪਰਮਾਤਮਾ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਤੇ ਲਓ ਜੀ, ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ ਬਣਾਉਣ ਲੱਗੇ ਸਬਜ਼ੀ। ਤੇ ਇੱਧਰ ਆਪਾਂ ਨੇ ਪਹਿਲਾਂ ਲੈ ਲਿਆ ਸੀ ਮਸਟਰਡ ਆਇਲ, ਵਿੱਚ ਪਾ ਲਈ ਸੀ ਆਪਾਂ ਨੇ ਹਿੰਗ ਤੇ ਜੀਰਾ, ਤੇ ਇੱਧਰ ਆਪਾਂ ਨੇ ਥੋੜ੍ਹਾ ਜਿਹਾ ਲਸਣ ਤੇ ਅਦਰਕ ਤੇ ਹਰੀ ਮਿਰਚ ਚੌਪ ਕਰਕੇ ਪਾਈ ਸੀ, because ਸਬਜ਼ੀ ਇਹ ਥੋੜ੍ਹੀ ਤੇ ਇਸ ਲਈ ਇਹ ਨਵੇਂ ਜਿਹੇ ਤਰੀਕੇ ਨਾਲ ਆਪਾਂ ਸਬਜ਼ੀ ਬਣਾਉਣ ਲੱਗੇ ਆ। ਤੇ ਇੱਧਰ ਆਪਾਂ ਨੇ ਪਿਆਜ਼ ਪਾ ਲਿਆ ਸੀਗਾ, ਇੱਕ ਵੱਡਾ ਪਿਆਜ਼ ਸੀਗਾ, ਵਾਹਵਾ ਮੰਮੀ ਨੇ ਵੱਡਾ ਹੀ ਕੱਟ ਲਿਆ ਤੇ ਇਹ ਆਪਾਂ ਨੇ ਚੌਪ ਕਰ ਲਿਆ ਸੀ, ਨਾ ਜ਼ਿਆਦਾ ਬਰੀਕ ਕੱਟਿਆ, ਨਾ ਜ਼ਿਆਦਾ ਮੋਟਾ ਕੱਟਿਆ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਰੋਸਟਡ ਕਰਦੇ ਹੁਣ। ਤੇ ਇਹ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਅਗਰ ਪਸੰਦ ਲੱਗੀ ਤਾਂ, ਕੋਈ ਜ਼ਬਰਦਸਤੀ ਨਹੀਂ ਵੀ ਤੁਸੀਂ ਬਣਾਉਣੀ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਆ ਵੀ ਜੇ ਅਗਰ ਤੁਸੀਂ ਚੈਨਲ 'ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਵੇਖਦੇ ਆ ਹੈ ਨਾ, ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ, ਮੇਰੇ ਭਰਾ ਹੈ ਨਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇੱਧਰ ਆਪਾਂ ਨੇ ਟਮਾਟਰ ਵੀ ਪਾ ਲਿਆ ਸੀਗਾ ਤੇ ਇਹ ਆਪਾਂ ਨੇ ਕੱਦੂ ਕੀਤਾ ਸੀ, ਕੱਦੂਕਸ ਕੀਤਾ ਸੀ, ਜੇ ਕੱਦੂ ਨੂੰ ਉਹ ਕੀਤਾ ਸੀਗਾ। ਤੇ ਇਹਦੇ ਲੱਛੇ ਜਿਹੇ ਜਿਹੜੇ ਸੀਗੇ ਨਾ, ਪਹਿਲਾਂ ਮੈਂ ਪਾਣੀ 'ਚ ਹੀ ਭਿਉਂ, ਨਾਲ ਪਾਣੀ 'ਚ ਹੀ ਡਿੱਪ ਕਰੀ ਗਈ ਸੀ, because ਜੇ ਆਪਾਂ ਕੱਦੂ ਨੂੰ ਬਾਹਰ ਰੱਖਦੇ ਨਾ, ਕਾਲਾ ਜਿਹਾ ਹੋ ਜਾਂਦਾ, ਇਹਦਾ ਕਲਰ ਚੇਂਜ ਹੋਇਆ। ਮਾੜਾ ਜਿਹਾ ਨਮਕ ਪਾ ਕੇ ਤੇ ਇਹਨੂੰ ਆਪਾਂ ਨੇ ਬਾਹਰ ਪਹਿਲਾਂ ਅੱਧਾ ਕੁ ਘੰਟਾ ਆਪਾਂ ਇਹਨੂੰ ਉਹ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਦਾ ਪਾਣੀ ਨਹੀਂ ਕੱਢਿਆ ਸੀਗਾ, ਇਹਨੂੰ ਉਂਝ ਹੀ ਜਸਟ ਆਪਾਂ ਉਹਦੇ ਵਿੱਚ ਪਾ ਕੇ ਬੱਕਲ ਜਿਹੇ 'ਚ ਤੇ ਰੱਖਤਾ ਸੀਗਾ ਤੇ ਪਾਣੀ ਆਪਣੇ ਆਪ ਹੀ ਇਹਦਾ ਨਿਕਲ ਗਿਆ ਸੀਗਾ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਹਜੇ ਛੇੜਦੇ ਨਹੀਂ, ਇਹਨੂੰ ਆਪਾਂ ਕਵਰ ਕਰਕੇ ਪਕਾਵਾਂਗੇ ਥੋੜ੍ਹਾ ਚਿਰ, ਫਿਰ ਅੱਗੇ ਆਪਾਂ ਦੇਖਦੇ ਕਿਵੇਂ ਆ। ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, because ਪਹਿਲਾਂ ਇਹਨੂੰ ਵੀ ਨਮਕ 'ਚ ਭਿਓਇਆ ਸੀਗਾ। ਤੇ ਇੱਧਰ ਆਪਾਂ ਹੁਣ ਇਹਨੂੰ ਪਕਾ ਲਿਆ, 5 ਕੁ ਮਿੰਟ ਹੋ ਗਏ, ਦੇਖੋ ਥੋੜ੍ਹਾ ਕਲਰ ਚੇਂਜ ਹੋ ਗਿਆ ਇਹਦਾ, ਥੱਲੇ ਵਾਲੇ ਪਾਸੇ ਤੇਲ ਵੀ ਨਿਕਲਣ ਲੱਗ ਗਿਆ ਹੈ ਨਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ। ਤੇ ਇਸ ਤਰ੍ਹਾਂ ਹੀ ਸਬਜ਼ੀ ਬਣਾਉਣ ਨਾਲੇ ਤਾਂ ਡਿਫਰੈਂਟ ਬਣ ਜਾਂਦੀ, ਜਿਵੇਂ ਆਪਾਂ ਹੁਣ ਦੁੱਧ ਵਾਲਾ ਕੱਦੂ ਬਣਾਉਂਦੇ ਘਰੇ, ਊਂ ਕੱਦੂ ਬਣਾਉਂਦੇ, ਕੱਦੂ ਦੇ ਕੋਫਤੇ ਬਣਾਉਂਦੇ, ਕੋਈ ਡਿਫਰੈਂਟ ਜਿਹੀ ਚੀਜ਼ ਹੋ ਜੇ ਨਾ, ਤੇ ਨਾਲੇ ਬੱਚੇ ਖੁਸ਼ ਹੋ ਕੇ ਖਾ ਲੈਂਦੇ, ਨਾਲੇ ਆਪਣੀ ਆਪ ਆਪਾਂ ਵੀ ਥੋੜ੍ਹੀ ਜਿਹੀ ਖੁਸ਼ੀ ਮਿਲ ਜਾਂਦੀ ਵੀ ਆਪਾਂ ਨਵੀਂ ਜਿਹੀ ਚੀਜ਼ ਬਣਾਈ ਆ। ਤੇ ਇੱਧਰ ਆਪਾਂ ਨੇ ਵੇਸਣ ਘੋਲਿਆ ਸੀ, 2 ਤੋਂ 3 ਕੁ ਚਮਚੇ ਸੀਗਾ, ਤੇ ਜਿਹਦੇ ਵਿੱਚ ਮੈਂ ਨਮਕ ਤੇ ਹਲਦੀ ਪਾ ਲਈ ਸੀਗੀ ਥੋੜ੍ਹੀ ਜਿਹੀ, ਹੋਰ ਤਾਂ ਕੁਛ ਨਹੀਂ ਪਾਇਆ ਸੀਗਾ। ਤੇ ਹੁਣ ਆਪਾਂ ਇਹਨੂੰ ਛੇੜਨਾ ਨਹੀਂ ਹੈ, ਆਪਾਂ ਜਿਹੜਾ ਵੇਸਣ ਹੈ ਨਾ ਵਿੱਚ ਇਹਦੇ ਉਹ ਕਰ ਦਿੱਤਾ ਗਾ, ਤੇ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਥੋੜ੍ਹਾ ਟਾਈਮ।
ਦੇਖੋ ਤੁਸੀਂ, ਇਹਦਾ ਕਲਰ ਥੋੜ੍ਹਾ ਚੇਂਜ ਹੋ ਗਿਆ। ਆਪਾਂ ਇਹਨੂੰ ਮਿਕਸ ਕਰ ਲੈਂਦੇ, ਕਿਉਂ ਇਹਨੂੰ ਪਹਿਲਾਂ ਉਂਝ ਉੱਤੇ ਪਾ ਕੇ ਪਕਾਉਣ ਨਾਲ ਨਾ ਇਹ ਥੋੜ੍ਹੀ ਜਿਹੀ ਚੀਜ਼ ਵਧੀਆ ਬਣਦੀ ਆ। ਇਹ ਗਿੱਲਾ ਗਿੱਲਾ ਜਿਹਾ ਵੀ ਰਹੂਗਾ ਥੋੜ੍ਹਾ ਜਿਹਾ ਅਤੇ ਉਹ ਵੀ ਹੋਊਗਾ। ਜੇ ਸੁੱਕਾ ਬੇਸਣ ਪਾ ਦਾਂਗੇ, ਫਿਰ ਉਹ ਜੁੜ ਜੂਗਾ ਨਾਲ, ਜੁੜਦਾ ਜ਼ਿਆਦਾ ਤਾਂ ਨਹੀਂ, ਥੋੜ੍ਹਾ ਜੁੜ ਜਾਂਦਾ। ਅਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਉਹ ਕਰ ਲੈਂਦੇ ਅਤੇ ਥੋੜ੍ਹਾ ਆਪਾਂ ਨਮਕ ਪਾਵਾਂਗੇ। ਆਪਾਂ ਮਸਾਲੇ ਆਪਦੇ ਟੇਸਟ ਰਿਕਾਰਡ ਪਾਉਣੇ, ਜਿਵੇਂ ਵੀ ਆਪਾਂ ਨੂੰ ਚੰਗੇ ਲੱਗਦੇ ਆਪਾਂ ਉਵੇਂ ਹੀ ਪਾ ਸਕਦੇ, ਠੀਕ ਹੈ। ਤਾਂ ਤੁਸੀਂ ਜ਼ਿਆਦਾ ਖਾਂਦੇ ਜ਼ਿਆਦਾ ਪਾ ਲਿਓ, ਅਸੀਂ ਨੋਰਮਲੀ ਜਿਹੇ ਮਸਾਲੇ ਪਾਉਂਦੇ ਹਾਂ, ਜ਼ਿਆਦਾ ਨਹੀਂ ਪਾਉਂਦੇ ਗੇ। ਮਿਰਚ ਅਸੀਂ ਹਰੀ ਜ਼ਿਆਦਾ ਯੂਸ ਕਰਦੇ ਹਾਂ। ਅਤੇ ਇੱਧਰ ਆਪਾਂ ਹੁਣ ਇਹਨੂੰ ਮਿਕਸ ਕਰ ਲੈਂਦੇ, ਰਲਾ ਲਾਵਾਂਗੇ ਚੰਗੀ ਤਰ੍ਹਾਂ। ਅਤੇ ਉਹ ਸੀ ਨਾਲੇ ਤਾਂ ਡਿਫਰੈਂਟ ਜਿਹੀ ਚੀਜ਼ ਬਣ ਜਾਂਦੀ ਆ।